ਆ ਦਿਸੰਬਰ ਦੀਆਂ ਛੁੱਟੀਆਂ 'ਚ ਹੀ ਕਰਦੀ ਹੁੰਦੀ ਆ ਤੂੰ ਖੇਖਣ ਜੇ ਵੀ ਮੈਨੂੰ ਭੇਜ ਦੂਗਾ, ਭੇਜ ਦੂਗਾ।
ਬਾਈ, ਲੜਿਆ ਨਾ ਕਰੋ, ਇੱਕ ਦੂਜੇ ਦਾ ਦੁੱਖ ਭੱਜ ਭੱਜ ਕੇ ਵੰਡਾਇਆ ਕਰੋ।
ਕਿੱਥੇ ਭੈਣੇ, ਹੁਣ ਤਾਂ ਇਹਦੇ ਗਿੱਟਿਆਂ 'ਚ ਮੋਚ ਪੈ ਜਾਂਦੀ ਆ। ਜਦੋਂ ਨਵਾਂ ਨਵਾਂ ਵਿਆਹ ਹੋਇਆ ਤੀ, ਉਦੋਂ ਤਾਂ ਐ ਚਿੰਬੜਦਾ ਤੀ ਜਿਵੇਂ ਲੋਹੇ ਨੂੰ ਚੁੰਮਕ ਚਿੰਬੜਦੀ ਹੁੰਦੀ ਐ।
ਬਾਈ, ਵਿਚਾਰੀ ਦਾ ਮਾੜਾ ਮੋਟਾ ਧਿਆਨ ਰੱਖਿਆ ਕਰ।
ਇਹ ਤਾਂ ਬਾਈ ਜਾਣ ਕੇ ਖੇਖਣ ਕਰਦੀ ਹੈਗੀ, ਜਦੋਂ ਕੇਰਾਂ ਪੇਕੇ ਬਾਗੀ ਨਾ, ਉੱਥੇ ਜਾ ਕੇ ਤੂੰ ਦੇਖੀ ਟਰੈਂ ਟਰੈਂ ਕਰਦੀ ਫਿਰੂ ਇਹ।
ਹਾਏ ਵੇ, ਹੁਣ ਤਾਂ ਮੇਰਾ ਚਿੱਤ ਵੀ ਘਾਊ ਮਾਊ ਕਰੀ ਜਾਂਦਾ।
ਗੱਡੀ ਪੁੱਛਾਂ ਕਿਸੇ ਦੀ?
ਵੇ ਕਿਹੜੇ ਪੁੱਛੇਂਗਾ ਤੂੰ ਗੱਡੇ, ਮੈਂ ਤਾਂ ਪੀਆਰਟੀਸੀ ਚੜ ਜੂ, ਨਾ ਠੋਲੂ ਲੱਗੇ, ਆਰਾਮ ਨਾਲ ਬਹਿ ਕੇ ਜਾਊਂ।
ਰਹਿਣ ਦੇ ਤੂੰ, ਬੱਸ 'ਚ ਹਵਾ ਲਵਾਵੇਂਗੀ ਜਵਾਕਾਂ ਨੂੰ।
ਵੇ ਢਹਿ ਜਣਿਆ, ਮੈਂ ਕਿਹੜਾ ਬੱਸ ਦੀ ਸੱਤ ਤੇ ਬੈਠਣਾ।
ਬਾਗ ਜੀ ਬਾਬਾ ਗੁਰੂ ਬਾਗ ਜੀ, ਕੱਲੂ ਨੌ ਵਾਲੀ ਤੇ ਬਾਗ ਜੀ, ਮੈਂ ਜਾਨਾਗਾ ਖੇਤ।
ਆ ਲੈ ਭੈਣੇ, ਪੀਣ ਵਾਲੀ ਦਵਾਈ ਆ, ਤਿੰਨ ਡੰਗ ਦੀਆਂ ਗੋਲੀਆਂ।